ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Punjab TV Prime. ਅੱਜ ropar ਦੇ ਇਤਿਹਾਸਕ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਵਿੱਖੇ ਸ਼ਹੀਦੀ ਜੋੜ ਮੇਲੇ ਦੇ ਦੂਜੇ ਦਿਨ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ। ਇਸ ਮੌਕੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਤਖਤ ਸ਼੍ਰੀ kesgarhsahib ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ, ਅਕਾਲੀ ਦਲ ਦੇ ਪ੍ਰੇਮ ਸਿੰਘ ਚੰਦੂਮਾਜਰਾ ਅਤੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਹਿਬਾਨ ਵੀ ਮੌਜੂਦ ਸਨ। ਇਸ ਮੌਕੇ ਉਹਨਾਂ ਨੇ ਦੀਵਾਨ ਹਾਲ ਦੇ ਵਿੱਚ ਸੰਗਤਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਸਾਨੂੰ ਸਾਡੇ ਗੁਰੂਆਂ ਵੱਲੋਂ ਦਿਖਾਏ ਗਏ ਮਾਰਗ ਤੇ ਚੱਲਣਾ ਚਾਹੀਦਾ ਹੈ ਅਤੇ ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ ਜ਼ਰੂਰ ਦੱਸਣਾ ਚਾਹੀਦਾ ਹੈ। ropar ਤੋਂ Punjab TV Prime ਦੇ ਲਈ ਪੁਲਕਿਤ ਕੁਮਾਰ ਦੀ ਰਿਪੋਰਟ।
ਸਿੰਘ ਸਾਹਿਬ ਜੀ ਮਹਾਰਾਜ, ਤਿਨਾਂ ਦੇ ਚਾਰੇ ਸਾਹਿਬਜ਼ਾਦੇ ਔਰ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਔਰ ਸਤਿਗੁਰਾਂ ਦੇ ਬਹੁਤ ਹੀ ਪਿਆਰੇ ਸਿੰਘ, ਜਿਨ੍ਹਾਂ ਨੇ ਇਹਨਾਂ ਦਿਨਾਂ ਦੇ ਵਿੱਚ ਸ਼ਹਾਦਤਾਂ ਪ੍ਰਾਪਤ ਕੀਤੀਆਂ ਪੰਥ ਦੀ ਖਾਤਰ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਆਪਣਾ ਸਾਰਾ ਸਰਬੰਸ ਹੀ ਪੰਥ ਉੱਤੋਂ ਵਾਰ ਦਿੱਤਾ। ਉਹ ਸ਼ਹੀਦੀ ਪੰਦਰਵਾੜਾ ਜੋ ਪਿਛਲੇ ਦਿਨੀ ਗੁਰਦੁਆਰਾ ਸ੍ਰੀ ਪਰਿਵਾਰ ਵਿਛੋੜਾ ਸਾਹਿਬ ਜੀ ਤੋਂ ਆਰੰਭ ਹੋਇਆ ਸੀ, ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਔਰ ਸਮੁੱਚੀਆਂ ਹੀ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਗੁਰਦੁਆਰਾ ਸਾਹਿਬ ਭੱਠਾ ਸਾਹਿਬ ਜੀ ਵਿਖੇ ਅੱਜ ਗੁਰਮਤਿ ਸਮਾਗਮ ਹੋਏ। ਇਹਨਾਂ ਸਮਾਗਮਾਂ ਦੇ ਵਿੱਚ ਗੁਰੂ ਘਰ ਦੇ ਕੀਰਤਨੀਏ ਸਿੰਘਾਂ ਨੇ ਔਰ ਪੰਥਕ ਵਿਚਾਰਾਂ ਵੱਖ-ਵੱਖ ਵਿਦਵਾਨਾਂ ਨੇ ਆਪਣੀ ਵਿਚਾਰਾਂ ਦੀ ਸਾਂਝ ਪਾਈ। ਔਰ ਸੰਗਤ ਜੀ, ਇਸ ਤੋਂ ਉਪਰੰਤ ਗੁਰਦੁਆਰਾ ਮਾਛੀਵਾੜਾ ਸਾਹਿਬ ਜੀ ਵਿਖੇ ਔਰ ਗੁਰਦੁਆਰਾ ਕਤਲਗੜ੍ਹ ਸਾਹਿਬ ਸ੍ਰੀ ਚਮਕੌਰ ਸਾਹਿਬ ਜੀ ਵਿਖੇ ਔਰ ਸ੍ਰੀ ਫਤਿਹਗੜ੍ਹ ਸਾਹਿਬ ਜੀ ਵਿਖੇ ਵੀ ਸਮਾਗਮ ਜਿਹੜੇ ਸਨ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਕਰਵਾਏ ਜਾ ਰਹੇ ਹਨ। ਇਹਨਾਂ ਸਮਾਗਮਾਂ ਦੇ ਵਿੱਚ ਬੇਅੰਤ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਹਨ। ਔਰ ਸੰਗਤ ਜੀ, ਜਿਸ ਤਰ੍ਹਾਂ ਸ੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਵੀ ਆਦੇਸ਼ ਹੋਇਆ ਹੈ ਕਿ ਇਹਨਾਂ ਸਮਾਗਮਾਂ ਦੇ ਵਿੱਚ ਬੜੀ ਸਾਦਗੀ ਰੱਖਣੀ ਚਾਹੀਦੀ ਹੈ। ਲੰਗਰਾਂ ਦੇ ਵਿੱਚ ਜਿਹੜੇ ਮਠਿਆਈਆਂ ਆਦਿਕ ਵਗੈਰਾ ਨਹੀਂ ਬਣਾਉਣੀਆਂ ਚਾਹੀਦੀਆਂ। ਔਰ ਲੰਗਰਾਂ ਦੇ ਵਿੱਚ ਅਕਸਰ ਹੀ ਵੇਖਣ ਨੂੰ ਮਿਲਦਾ ਹੈ ਕਿ ਜਦੋਂ ਸੰਗਤਾਂ ਲੰਗਰ ਬਾਹਰ ਲਗਾਉਂਦੀਆਂ ਨੇ ਔਰ ਉਹਨਾਂ ਦੇ ਵਿੱਚ ਡੀਜੇ ਵਗੈਰਾ ਚਲਾ ਕੇ ਉੱਚੀ ਉੱਚੀ ਗੀਤ ਲਾਏ ਜਾਂਦੇ ਨੇ। ਇਹਨਾਂ ਤੋਂ ਵੀ ਸ੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਹੁਕਮ ਹੋਇਆ ਕਿ ਇਹ ਜਿਹੜੇ ਗੀਤ ਲਗਾਏ ਜਾਂਦੇ, ਇਹ ਬਿਲਕੁਲ ਨਾ ਲਗਾਏ ਜਾਣ ਔਰ ਸੰਗਤਾਂ ਨੂੰ ਸਾਦੇ ਢੰਗ ਦੇ ਨਾਲ, ਸਾਦਗੀ ਦੇ ਨਾਲ ਇਹ ਜਿਹੜੇ ਸ਼ਹੀਦੀ ਦਿਹਾੜੇ ਨੇ, ਇਹ ਮਨਾਉਣੇ ਚਾਹੀਦੇ ਨੇ, ਕਿਉਂਕਿ ਬਹੁਤ ਹੀ ਵੈਰਾਗਮਈ ਪਲ ਵਾਲੇ ਜਿਹੜੇ ਇਹ ਦਿਨ ਨੇ, ਇਹਨਾਂ ਸ਼ਹੀਦੀ ਦਿਹਾੜਿਆਂ ਨੂੰ ਸਾਨੂੰ ਸਾਦਗੀ ਦੇ ਨਾਲ ਮਨਾਉਣਾ ਚਾਹੀਦਾ ਹੈ।
ਨੌਜਵਾਨ ਪੀੜ੍ਹੀ ਦੇ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸ਼ਹੀਦੀ ਪੰਦਰਵਾੜਾ ਜੋੜ ਮੇਲੇ ਦੇ ਰੂਪ ਵਿੱਚ ਸ੍ਰੀ ਪਰਿਵਾਰ ਵਿਛੋੜੇ ਸਥਾਨ ਤੋਂ ਇਹਦੀ ਸ਼ੁਰੂਆਤ ਹੁੰਦੀ ਆ ਤੇ ਆਹ ਜਿਹੜਾ ਸਥਾਨ ਆ ਕੋਟਲਾ ਨਿਹੰਗ ਗੁਰਦੁਆਰਾ ਸ੍ਰੀ ਭੱਠਾ ਸਾਹਿਬ, ਇਹਦਾ ਵੀ ਇੱਕ ਬਹੁਤ ਵਿਲੱਖਣ ਪਿਛੋਕੜ ਤੇ ਇਤਿਹਾਸ ਆ, ਕਿਉਂਕਿ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਕੋਈ ਵੀ ਲੜਾਈ ਨਿੱਜ ਲਈ ਨਹੀਂ ਲੜੀ। ਗੁਰੂ ਨਾਨਕ ਦੇਵ ਪਾਤਸ਼ਾਹ ਦੇ ਉਸ ਪਵਿੱਤਰ ਸਿਧਾਂਤ ਦੇ ਉੱਤੇ ਸਤਿਗੁਰਾਂ ਨੇ ਜ਼ਿਲ੍ਹੇ ਸੱਚਖੰਡ ਤਖਤ ਸ੍ਰੀ kesgarhsahib ਵਿਖੇ 1699 ਦੇ ਵਿੱਚ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਵਿਸਾਖੀ ਵਾਲੇ ਦਿਨ, ਤੇ ਖਾਲਸੇ ਨੂੰ ਨਿਰਭੈਤਾ ਤੇ ਨਿਰਵੈਰ, ਤੇ ਸਤਿਗੁਰੂ ਜੀ ਨੇ ਇਹਨੂੰ ਸਾਰੇ ਆਪਣੇ ਗੁਣ ਜਿਹੜੇ ਸੀ ਉਹ ਖਾਲਸੇ ਨੂੰ ਬਖਸ਼ਿਸ਼ ਕਰ ਦਿੱਤੇ, ਜਿਹੜਾ ਕਿ ਉਸ ਵੇਲੇ ਦੇ ਰਾਜਿਆਂ ਨੂੰ ਚੰਗਾ ਨਹੀਂ ਸੀ ਲੱਗਦਾ। ਉਹਨਾਂ ਦਾ ਸਿਰਫ ਇੱਕ ਢੰਗ ਸੀ ਕਿ ਅੰਮ੍ਰਿਤ ਇੱਕ ਬਾਟੇ 'ਚ ਨਾ ਛਕਾਇਆ ਜਾਵੇ। ਉਹ ਇੱਕ ਬਹਾਨਾ ਸੀ। ਉਹ ਨਹੀਂ ਸੀ ਚਾਹੁੰਦੇ ਕਿ ਸਾਡੀ ਰਾਜ ਸੱਤਾ ਨੂੰ ਕੋਈ ਜਿਹੜਾ ਆ ਕੇ ਦਰਪੇਸ਼ ਸਮੱਸਿਆ ਸਾਹਮਣੇ ਪੇਸ਼ ਕਰੇ। ਗੁਰੂ ਸਾਹਿਬ ਦਾ ਸਿਧਾਂਤ ਕੋਈ ਰਾਜ ਸੱਤਾ ਕਾਇਮ ਕਰਨ ਦਾ ਨਹੀਂ ਸੀ। ਸਤਿਗੁਰੂ ਜੀ ਨੇ ਸਮਤਲ ਦੇ ਉੱਤੇ ਸਾਰੇ ਸਮਾਜ ਨੂੰ ਇੱਕ ਲੜੀ ਦੇ ਵਿੱਚ ਪਰੋਇਆ, ਜਿਹੜਾ ਉਹਨਾਂ ਨੂੰ ਚੰਗਾ ਨਹੀਂ ਸੀ ਲੱਗਦਾ। ਉੱਥੋਂ ਇਹਦੀ ਸ਼ੁਰੂਆਤ ਹੁੰਦੀ ਆ। ਫਿਰ ਸਤਿਗੁਰਾਂ ਨੇ ਇਸ ਸਥਾਨ ਦੇ ਉੱਤੇ, ਕਿਉਂਕਿ ਇਹਦਾ ਵਡਮੁੱਲਾ ਇਤਿਹਾਸ ਇਸ ਕਰਕੇ ਮੈਂ ਗਿਣਦਾ ਕਿਉਂਕਿ ਇਹ ਕੋਈ ਸਿੱਖ ਨਹੀਂ ਸੀ, ਇਹ ਮੁਸਲਮਾਨ ਸੀ ਪਰਿਵਾਰ। ਇਸ ਸਥਾਨ ਤੇ ਕਿਉਂਕਿ ਸਤਿਗੁਰੂ ਜੀ ਦੀ ਸਾਰੀ ਜ਼ਿੰਦਗੀ ਦੇ ਵਿੱਚ ਜਿਹੜਾ ਸਤਿਗੁਰੂ ਜੀ ਦੀ ਸ਼ਰਨ ਵਿੱਚ ਆ ਗਿਆ, ਉਹ ਸਤਿਗੁਰੂ ਜੀ ਨੇ ਕੰਚਨ ਕਰ ਦਿੱਤਾ। ਉਹਨੂੰ ਸਤਿਗੁਰੂ ਜੀ ਨੇ ਕਿਰਪਾ ਤੇ ਬਖਸ਼ਿਸ਼ ਕਰਕੇ ਉਹਨੂੰ ਭੁਲਾ ਦਿੱਤਾ ਕਿ ਤੂੰ ਕੌਣ ਆ। ਉਹਨੂੰ ਸਿਰਫ ਇੱਕੋ ਚੇਤਾ ਰਿਹਾ ਕਿ ਮੈਂ ਮਨੁੱਖ ਆ। ਸੋ ਇਹੋ ਹੀ ਇੱਥੋਂ ਦਾ ਇਤਿਹਾਸ ਆ। ਉਹਨੂੰ ਅੱਜ ਨਤਮਸਤਕ ਹੋਣ ਲਈ ਸਾਰੇ ਹੀ ਅੰਮ੍ਰਿਤ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਜੋੜ ਮੇਲੇ ਦੇ ਰੂਪ ਦੇ ਵਿੱਚ 3 ਦਿਨ ਦਾ ਇਹ ਜੋੜ ਮੇਲਾ ਚੱਲਦਾ। ਸੋ ਇੱਥੇ ਸਾਰੇ ਅੱਜ ਸਾਰੇ ਹਾਜ਼ਰ ਹੋਏ ਆ। ਸੋ ਗੁਰੂ ਸਾਹਿਬ ਕਿਰਪਾ ਕਰਨ ਸਾਨੂੰ ਵੀ ਸਾਰਿਆਂ ਨੂੰ ਇਹ ਨਿਰਭੈਤਾ ਦਾ ਤੇ ਨਿਰਵੈਰਤਾ ਦਾ ਜਿਹੜਾ ਜੀਵਨ ਸਤਿਗੁਰੂ ਜੀ ਬਖਸ਼ਿਸ਼ ਕਰਨ। ਅੱਜ ਸਮਾਂ ਜਿਹੜਾ ਆ ਉਹਦੇ ਵਿੱਚ ਤਬਦੀਲੀ ਆ ਗਈ ਆ। ਜਦੋਂ ਅਸੀਂ ਛੋਟੇ ਹੁੰਦੇ ਸੀ, ਉਹਦੇ ਦੀਵਾਨਾਂ ਦੇ ਵਿੱਚ ਬਹਿਣ ਦਾ ਬੜਾ ਲੋਕਾਂ ਦਾ ਇੱਕ ਟੇਸਟ ਹੁੰਦਾ ਸੀ, ਕਿਉਂਕਿ ਉਦੋਂ ਨਾ ਟੈਲੀਵਿਜ਼ਨ ਦਾ ਯੁੱਗ ਸੀ, ਨਾ ਸੋਸ਼ਲ ਮੀਡੀਆ ਦਾ ਯੁੱਗ ਸੀ। ਅੱਜ ਹੁਣ ਲਾਈਵ ਚੱਲਦਾ ਤੇ ਮਨੁੱਖ ਸੁਭਾਅ ਤਿਆਗ ਗਿਆ। ਦੇਖਣ ਦਾ ਤੇ ਸੁਣਨ ਦਾ ਬੜਾ ਫਰਕ ਆ। ਭਾਵੇਂ ਸੁਣਦੇ ਟੈਲੀਵਿਜ਼ਨ ਤੇ ਵੀ ਕੰਨਾਂ ਨਾਲ ਹੀ ਆ ਤੇ ਦੇਖਦੇ ਅੱਖਾਂ ਨਾਲ ਆ, ਪਰ ਜਿਹੜਾ ਆਨੰਦ ਗੁਰੂ ਕੀ ਸੰਗਤ ਦੇ ਵਿੱਚ ਬੈਠ ਕੇ ਆਉਂਦਾ, ਇਹ ਸਤਿਗੁਰੂ ਜੀ ਨੇ ਸਾਨੂੰ ਇਹੋ ਸੰਗਤ ਦਾ ਵਿੱਚ ਬਹਿਣ ਦੀ ਪ੍ਰੇਰਣਾ ਕੀਤੀ ਸੀ। ਸੋ ਅੱਜ ਮੈਂ ਸਮਝਦਾ ਸਤਿਗੁਰ ਜੀ ਨੇ ਜੋ ਸਾਨੂੰ ਮੁੱਢਲੇ ਸਿਧਾਂਤ ਬਖਸ਼ਿਸ਼ ਕੀਤੇ ਸੀ, ਉਹ ਅਪਣਾਉਂਦੇ ਤਾਂ ਅਸੀਂ ਹੈਗੇ ਹੀ ਆ, ਪਰ ਮਨੋਂ ਅਪਣਾਈਏ, ਫਿਰ ਮੈਂ ਸਮਝਦਾ ਕੋਈ ਦੁੱਖ ਨਹੀਂ ਰਹਿਣਾ, ਕੋਈ ਦਰਦ ਨਹੀਂ ਰਹਿਣਾ, ਨਸ਼ੇ ਨਹੀਂ ਰਹਿਣੇ ਤੇ ਫਿਰ ਕੋਈ ਊਚ ਨੀਚ ਨਹੀਂ ਰਹਿਣੀ। ਇਹੋ ਹੀ ਮੈਂ ਸਮਝਦਾ ਇਹ ਸ਼ਹੀਦੀ ਦਿਹਾੜੇ ਜਿਹੜੇ ਆ ਜੋੜ ਮੇਲੇ ਦੇ ਰੂਪ ਵਿੱਚ ਮਨਾਉਣ ਦਾ ਜਿਹੜਾ ਆ ਸਾਨੂੰ ਬੜਾ ਵੱਡਾ ਫਾਇਦਾ ਹੈ।
ਹਾਂਜੀ, ਦੱਸੋ ਜਰਾ ਰਾਜਨੀਤਿਕ ਦ੍ਰਿਸ਼ ਬਾਰੇ ਗੱਲ ਕਰੋ ਜਰਾ, ਸਿਆਸੀ।
ਨਹੀਂ, ਪਹਿਲਾਂ ਤਾਂ ਅੱਜ ਸ਼ਹੀਦੀ ਪੰਦਰਵਾੜੇ ਤੇ ਗੁਰਦੁਆਰਾ ਭੱਠਾ ਸਾਹਿਬ ਤੇ ਮਹਾਨ ਸ਼ਹੀਦਾਂ ਨੂੰ ਮੈਂ ਸ਼ਰਧਾਂਜਲੀ ਦਿੰਦਾ ਸਿਰ ਝੁਕਾ ਕੇ, ਜਿਨ੍ਹਾਂ ਨੇ ਇਸ ਪੰਦਰਵਾੜੇ ਦੇ ਦੌਰਾਨ ਗੁਰੂ ਕਲਗੀਧਰ ਪਾਤਸ਼ਾਹ ਦੇ ਲਾਡਲੇ ਸੁਪੁੱਤਰਾਂ ਨੇ ਵੀ, ਮਾਤਾ ਜੀ ਨੇ ਵੀ, ਹੋਰ ਅਨੇਕਾਂ ਸਿੰਘਾਂ ਨੇ ਸ਼ਹਾਦਤਾਂ ਦਿੱਤੀਆਂ ਧਰਮ ਲਈ, ਹੱਕ ਲਈ, ਸੱਚ ਲਈ। ਉਹਨਾਂ ਤੋਂ ਪ੍ਰੇਰਨਾ ਲੈ ਕੇ ਜਾਣੀ ਹੈ ਅਸੀਂ, ਨਿਸ਼ਚੈ ਕਰਨਾ। ਔਰ ਦੂਜਾ, ਅੱਜ ਜਦੋਂ ਅਸੀਂ ਇਹਨਾਂ ਮਹਾਨ ਸ਼ਹੀਦੀ ਸਮਾਗਮਾਂ ਤੇ ਹਾਜ਼ਰੀ ਭਰ ਰਹੇ ਹਾਂ, ਸਾਨੂੰ ਇਸ ਸੂਬੇ ਦੀ ਰਾਜਨੀਤੀ ਦੇ ਵਿੱਚ ਜਿਹੜੀ ਸੱਤਾ ਜਿਨ੍ਹਾਂ ਹੱਥਾਂ 'ਚ ਆ, ਉਹਨਾਂ ਦੀ ਭਾਸ਼ਾ, ਉਹਨਾਂ ਦਾ ਵਿਵਹਾਰ ਤੇ ਬੜੇ ਮਤਲਬ ਦੁੱਖ ਆਉਂਦਾ। ਮੈਂ ਸਮਝਦਾ ਮੁੱਖ ਮੰਤਰੀ ਸਾਹਿਬ ਨੇ ਆਪਣੇ ਅਹੁਦੇ ਦੀ ਤੋਹੀਨ ਕੀਤੀ ਆ। ਅੱਜ ਰਾਜਨੀਤਿਕ ਲੋਕਾਂ ਨੂੰ ਗੁੰਡੇ ਦੱਸ ਕੇ, ਸਿਆਸਤਦਾਨਾਂ ਨੂੰ ਗੁੰਡੇ ਦੱਸ ਕੇ, ਮਤਲਬ ਮੈਂ ਸਮਝਦਾ ਉਹਨਾਂ ਨੇ ਇੱਕ ਬਹੁਤ ਵੱਡੀ ਆਪਣੇ ਅਹੁਦੇ ਦੀ ਤੋਹੀਨ ਕੀਤੀ ਆ। ਸਾਉਣ ਦੇ ਅੰਨ੍ਹੇ ਨੂੰ ਹਰਾ ਹੀ ਹਰਾ ਦਿਖਦਾ। ਮਤਲਬ ਮੁੱਖ ਮੰਤਰੀ ਸਾਹਿਬ ਆਪ ਵਿਅੰਗਬਾਜ਼ੀ ਕਰਕੇ, ਡਰਾਮੇਬਾਜ਼ੀ ਕਰਕੇ, ਸ਼ੋਸ਼ੇਬਾਜ਼ੀ ਕਰਕੇ, ਝੂਠ ਬੋਲ ਕੇ, ਲਾਰੇ ਲਾ ਕੇ ਸੱਤਾ ਤੇ ਕਾਬਜ਼ ਹੋਏ। ਅੱਜ ਉਹਨਾਂ ਲੋਕਾਂ ਤੇ ਸਵਾਲ ਖੜ੍ਹੇ ਕਰ ਰਹੇ ਨੇ ਜਿਨ੍ਹਾਂ ਨੇ ਸਾਲਾਂ ਬੱਧੀ ਜੇਲ੍ਹਾਂ ਕੱਟੀਆਂ, police ਦੀਆਂ ਡਾਂਗਾਂ ਖਾਧੀਆਂ, ਜਾਇਦਾਦਾਂ ਕੁਰਕ ਕਰਵਾ ਕੇ ਤਾਂ ਰਾਜਨੀਤੀ ਤੇ ਆਏ। ਅੱਜ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਗੁੰਡੇ ਕਹਿਣ ਤਾਂ ਕਿਸੇ ਤਰ੍ਹਾਂ ਸ਼ੋਭਾ ਨਹੀਂ ਦਿੰਦਾ। ਕਿ ਮੈਂ ਸਮਝਦਾ ਕਿ ਮੁੱਖ ਮੰਤਰੀ ਸਾਹਿਬ ਨੂੰ ਆਪਣੇ ਸ਼ਬਦ ਵਾਪਸ ਲੈਣੇ ਚਾਹੀਦੇ ਨੇ, ਮਾਫੀ ਮੰਗਣੀ ਚਾਹੀਦੀ ਆ। ਇੱਕ ਮੁੱਖ ਮੰਤਰੀ ਦੇ ਮੂੰਹ ਤੋਂ ਐਸੇ ਸ਼ਬਦ ਕਿਸੇ ਦਾ ਚੰਗੇ ਨਹੀਂ। ਮੁੱਖ ਮੰਤਰੀ ਦੀਆਂ ਇਸ ਭਾਸ਼ਾ ਕਰਕੇ ਕਹਿ ਲਓ, ਇਹ ਵਿਵਹਾਰ ਕਰਕੇ ਕਹਿ ਲਓ, ਉਹਨਾਂ ਦੀ ਲਾਪਰਵਾਹੀ ਤੇ ਨਲਾਇਕੀਆਂ ਕਰਕੇ ਲੈ ਲਓ, ਪੰਜਾਬ ਸਰਕਾਰ ਦੀ ਮੈਂ ਸਿੱਧਾ ਦੋਸ਼ ਲਾਉਣਾ ਕਿ ਨਲਾਇਕੀ ਦਾ ਕਾਰਨ ਪੰਜਾਬ ਦਾ ਆਰਡੀਐਫ ਰੁਕਿਆ ਹੋਇਆ ਕਰੋੜਾਂ ਰੁਪਏ ਦਾ। ਪੰਜਾਬ ਸਰਕਾਰ ਦੀ ਆਪਣੇ ਮੂੰਹ ਮੀਆਂ ਮਿੱਠੂ ਬਣ ਕੇ ਆਪਣੀਆਂ ਫੋਟੋਆਂ ਚਮਕਾਉਣ ਦੀ ਲਾਲਸਾ ਨੇ ਮਤਲਬ ਕਰੋੜਾਂ ਰੁਪਈਆ ਐਨਐਚਐਮ ਦਾ ਜਿਹੜਾ ਕੇਂਦਰ ਦੀਆਂ ਸਕੀਮਾਂ ਦਾ ਸੀ, ਉਹ ਮਿੱਟੀ 'ਚ ਮਿਲਾ ਕੇ ਰੱਖਤਾ। ਪੰਜਾਬ ਸਰਕਾਰ ਦੀ ਨਲਾਇਕੀ ਕਰਕੇ ਸਾਡਾ ਡੈਮਾਂ ਤੇ ਕੰਟਰੋਲ ਖਤਮ ਹੋ ਗਿਆ। ਪੰਜਾਬ ਸਰਕਾਰ ਦੀ ਲਾਪਰਵਾਹੀ ਤੇ ਕੁਤਾਹੀ ਕਰਕੇ ਅੱਜ ਪੰਜਾਬ ਦਾ ਜਿਹੜਾ ਖਜ਼ਾਨਾ ਉਹ ਬਿਲਕੁਲ ਹੀ ਖੋਖਲਾ ਹੋ ਗਿਆ। ਆਉਣ ਵਾਲਾ ਸਮਾਂ ਜਿਹੜਾ ਗਲਤ, ਜਿਹੜੀ ਕਾਨੂੰਨ ਵਿਵਸਥਾ ਮਾੜੀ ਹੋਣ ਕਰਕੇ, ਨਾਜ਼ੁਕ ਹੋਣ ਕਰਕੇ ਪੰਜਾਬ ਡਰ ਤੇ ਭੈ ਦੇ ਵਾਤਾਵਰਨ ਵਿੱਚ ਚਲਿਆ ਗਿਆ, ਜਿਹਦੇ ਕਰਕੇ ਕਾਰੋਬਾਰੀ ਜਿਹੜੇ ਨੇ, ਜਿਹੜੇ ਵਪਾਰੀ ਨੇ, ਜਿਹੜੇ ਇੰਡਸਟਰੀਲਿਸਟ ਨੇ, ਉਹ ਪੰਜਾਬ ਛੱਡ ਕੇ ਭੱਜ ਰਹੇ ਨੇ। ਪੰਜਾਬ ਦੇ ਬੱਚਿਆਂ ਨੂੰ ਰੁਜ਼ਗਾਰ ਦੇ ਸਾਧਨ ਸਦਾ ਲਈ ਬੰਦ ਹੋ ਗਏ। ਪੰਜਾਬ ਦੇ ਬੱਚੇ ਪੰਜਾਬ ਛੱਡ ਕੇ ਭੱਜ ਰਹੇ ਨੇ ਰੁਜ਼ਗਾਰ ਦੀ ਤਲਾਸ਼। ਕਾਰੋਬਾਰੀ ਕਾਰੋਬਾਰ ਬਾਹਰ ਕਾਨੂੰਨ ਵਿਵਸਥਾ ਮਾੜੀ ਹੋਣ ਕਰਕੇ ਭੱਜ ਰਹੇ ਨੇ। ਤੇ ਇੱਥੇ ਤਾਂ ਜਿਵੇਂ ਗਲੀਆਂ ਹੋਣ ਸੁੰਨੀਆਂ, ਵਿੱਚ ਮਿਰਜ਼ਾ ਯਾਰ ਫਿਰੇ ਵਾਲੀ ਗੱਲ ਹੋਈ ਖੜ੍ਹੀ ਆ। ਕੱਲਾ ਮੁੱਖ ਮੰਤਰੀ ਸਾਹਿਬ ਆਪਣੇ ਆਪ ਨੂੰ ਘੁੰਮੇ, ਇਹ ਹਾਲ ਹੋਏ ਪਏ ਨੇ।